ਸੰਸਾਰ ਦੇ ਵਿੱਚ ਮਨੁੱਖ ਆਇਆ ਹੀ ਸਿਮਰਨ ਕਰਨ ਵਾਸਤੇ ਹੈ, ਪਰ ਮਨੁੱਖ ਨੂੰ ਬੰਦਗੀ, ਸੇਵਾ, ਸਿਮਰਨ ਚੰਗੀ ਨਹੀਂ ਲੱਗਦੀ। ਕਿੰਨਾਂ ਨੂੰ ਚੰਗੀ ਨਹੀਂ ਲੱਗਦੀ? ਗੁਰਬਾਣੀ ਫਰਮਾਨ ਕਰਦੀ ਹੈ, ਕਬੀਰ ਪਾਪੀ ਭਗਤ ਨਾ ਭਾਵਈ। ਜਿਹੜਾ ਬੰਦਾ ਪਾਪ ਕਰਦਾ ਹੈ, ਨਿੰਦਿਆ ਕਰਦਾ ਹੈ, ਚੁਗਲੀ ਕਰਦਾ ਹੈ, ਈਰਖਾ ਕਰਦਾ ਹੈ, ਪਾਪ ਕਮਾਉਂਦਾ ਹੈ, ਠੱਗੀਆਂ ਮਾਰਦਾ ਹੈ, ਹੇਰਾ ਫੇਰੀਆਂ ਕਰਦਾ ਹੈ, ਡਾਕੇ ਮਾਰਦਾ ਹੈ, ਪਾਪ ਕਮਾਉਂਦਾ ਹੈ, ਹੱਤਿਆ ਕਰਦਾ ਹੈ, ਉਸ ਪਾਪੀ ਨੂੰ ਭਗਤੀ ਨਹੀਂ ਭਾਉਂਦੀ, ਨਹੀਂ ਚੰਗੀ ਲੱਗਦੀ ਉਹਨੂੰ, ਕਿਉਂਕਿ ਉਹਦੀ ਬਿਰਤੀ ਮਾੜੀ ਹੋ ਚੁੱਕੀ ਹੈ, ਮਨ ਮੈਲਾ ਹੋ ਚੁੱਕਾ ਹੈ। ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ। ਜੇ ਮਨ ਮੈਲਾ ਹੈ ਨਾ, ਫਿਰ ਸਾਰਾ ਕੁਝ ਹੀ ਮੈਲਾ ਹੈ। ਤਨ ਧੋਤੇ ਮਨ ਅੱਛਾ ਨਾ ਹੋਏ। ਜੇ ਕੋਈ ਕਹੇ ਮੈਂ ਸਰੀਰ ਨੂੰ ਧੋ ਲਾਂ ਤੇ ਮਨ ਵੀ ਸਾਫ਼ ਹੋ ਜਾਏਗਾ, ਕਹਿੰਦੇ ਨਹੀਂ, ਐਵੇਂ ਨਹੀਂ ਹੋਣਾ। ਮਨੁੱਖ ਦਾ ਬਚਪਨ ਜਿਹੜਾ ਹੈ ਉਹ ਬਤੀਤ ਹੋ ਜਾਂਦਾ ਹੈ ਅਗਿਆਨਤਾ ਦੇ ਵਿੱਚ। ਤੇ ਮਨੁੱਖ ਸੰਸਾਰ ਦੇ ਨਾਲ ਜੁੜਦਾ ਕਿਵੇਂ ਹੈ? ਬੋਲਣ ਕਰਕੇ। ਬੈਖਰੀ ਬਾਣੀ ਜਿਹੜੀ ਹੈ ਨਾ, ਜਿਹਨੂੰ ਆਪਾਂ ਬੋਲ ਚਾਲ ਕਹਿੰਦੇ ਆ, ਅੱਖਰ ਨੇ, ਇਹਨਾਂ ਦੇ ਨਾਲ ਅਸੀਂ ਸੰਸਾਰ ਦੇ ਨਾਲ ਜੁੜਦੇ ਹਾਂ। ਗੁਰਬਾਣੀ ਦਾ ਫਰਮਾਨ ਹੈ, ਬੋਲਤ ਬੋਲਤ ਬਧੈ ਵਿਕਾਰਾ। ਬੋਲਦਿਆਂ ਬੋਲਦਿਆਂ ਵਿਕਾਰ ਵੱਧਦੇ ਜਾਂਦੇ ਨੇ। ਬੋਲਤ ਬੋਲਤ ਬਧੈ ਵਿਕਾਰਾ, ਬਿਨ ਬੋਲੇ ਕਿਆ ਕਰਹਿ ਵਿਚਾਰਾ। ਕਿਉਂਕਿ ਸੰਸਾਰ ਚੱਲਦਾ ਹੀ ਬੈਖਰੀ ਬਾਣੀ ਦੇ ਨਾਲ ਹੈ। ਛੁੱਟਦਾ ਕੌਣ ਹੈ? ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਭੂ ਨਾ ਡੋਲੇ। ਜਿਹੜਾ ਅੱਧ ਝਲਕ ਰਿਹਾ, ਅੱਧਾ ਭਰਿਆ ਹੋਇਆ, ਥੋੜਾ ਭਰਿਆ ਹੋਇਆ, ਉਹ ਜ਼ਿਆਦਾ ਝਲਕਦਾ ਹੈ।
ਭਰਿਆ ਹੋਏ ਸੋ ਕਬਹੂ ਨਾ ਡੋਲੇ, ਜਿਹੜਾ ਭਰਿਆ ਉਹ ਨਹੀਂ ਡੋਲਦਾ। ਸਾਹਿਬ ਕਿਰਪਾ ਕਰਨ, ਕਿਉਂਕਿ ਸਾਡਾ ਸੁਭਾਅ ਹੈ ਗੱਲਬਾਤ ਕਰਨ ਦਾ, ਬੈਖਰੀ ਬਾਣੀ ਨਾਲ ਸੰਸਾਰ ਚੱਲਦਾ ਹੈ।